ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਰਣਜੋਤ ਜੀ, ਆਏ ਤੁਸੀਂ ਸਾਡੇ ਚਰਨ ਪਾਏ।
ਨਾ ਨਾ ਵੀਰੇ, ਭਰਾਵਾਂ ਕੋਲੇ ਭਰਾ ਆਉਂਦੇ ਹੀ ਹੁੰਦੇ ਨੇ।
ਮੈਂ ਫੋਨ ਲਾਇਆ, ਮੈਂ ਕਿਹਾ ਪਤਾ ਨਹੀਂ ਕਿੱਥੇ ਹੋਊਗਾ। ਰਣਜੋਤ ਹੁਣੀ ਆਂਹਦੇ ਵੀ ਦਰਵਾਜ਼ਾ ਖੋਲ੍ਹੋ, ਆ ਗਏ ਹਾਂ।
ਅੱਜ ਦੱਸਿਆ ਨਹੀਂ, ਅੱਜ ਛਾਪਾ ਹੀ ਮਾਰਿਆ।
ਰੇਡ ਮਾਰੀ, ਰੇਡ।
ਮੈਂ ਕਿਹਾ ਦੱਸ ਕੇ ਗਏ ਤੇ ਫਿਰ।
ਠੀਕ ਆ, ਨਹੀਂ।
ਚਲੋ, ਮੈਂ ਖੇਤ ਵੇਖਦਾ ਆਇਆ ਸੀ। ਤੇ ਸਰਪੰਚ ਸਾਹਿਬ, ਮੈਂ ਜਦੋਂ ਵੀ ਆਉਣਾ ਨਾ, ਕੋਈ ਨਾ ਕੋਈ ਤੁਹਾਨੂੰ ਲੋਕ ਪਿਆਰ ਕਰਦੇ ਆ, ਕੁਛ ਕੁ ਗੱਲਾਂ ਕਰਕੇ ਕਰਦੇ ਆ ਨਾ, ਤੁਹਾਨੂੰ ਫੋਨ ਵੀ ਆਉਂਦੇ ਆ।
ਧੰਨਵਾਦ, ਧੰਨਵਾਦ ਵੀਰਾਂ ਦਾ।
ਮੈਨੂੰ ਵੀ ਆਉਂਦੇ ਆ।
ਹਾਂਜੀ।
ਉਹਨਾਂ ਦੇ ਹੀ ਸਵਾਲ ਆ।
ਅੱਛਾ।
ਉਹ ਕਹਿੰਦੇ ਨੇ ਵੀ ਸਰਪੰਚ ਸਾਹਿਬ ਤਾਂ ਨਾ, ਉਹ ਚਲੋ ਲਾਗੇ ਰਹਿੰਦੇ ਆ ਪਾਰਟੀ ਦੇ, ਤੇ ਉਹਨਾਂ ਨੂੰ ਪਤਾ ਹੁੰਦਾ ਪਾਰਟੀ ਦਾ ਆਉਣ ਵਾਲਾ ਭਵਿੱਖ। ਪਹਿਲਾਂ ਤਾਂ ਉਹ ਦੱਸੋ, ਕੀ ਨਜ਼ਰ ਆਉਂਦਾ ਪਿਆ ਤੁਹਾਨੂੰ?
ਭਵਿੱਖ ਤੇ ਵੇਖੋ ਜੀ, ਅਕਾਲ ਪੁਰਖ ਨੂੰ ਪਤਾ ਹੁੰਦਾ।
ਨਹੀਂ, ਫਿਰ ਵੀ ਤੁਸੀਂ
ਪਹਿਲੀ ਗੱਲ ਤੇ ਇਹ ਆ ਵੀ ਤੁਹਾਨੂੰ ਪਤਾ ਵੀ ਅਸੀਂ ਪਾਰਟੀ ਤੋਂ ਥੋੜ੍ਹਾ ਜਿਹਾ ਸਾਈਡ ਤੇ ਹਾਂ ਨਾ। ਠੀਕ ਆ।
ਨਹੀਂ, ਤੁਸੀਂ ਕਹਿ ਦਿੰਦੇ ਹੋ ਸਾਈਡ ਤੇ, ਉੱਤੇ ਤੁਹਾਡੀ ਗੱਲ ਇੱਕ ਹੀ ਹੈ, ਜਿੰਨਾ ਕੁ ਮੈਨੂੰ ਪਤਾ ਕਿ ਨਹੀਂ।
ਤੇ ਵੇਖੋ, ਇੱਕ ਆ ਕਿ ਦੋ ਆ, ਇਹ ਤੇ ਮਾਲਕ ਜਾਣਦਾ। ਦੂਜੀ ਗੱਲ ਇਹ ਆ ਵੀ ਸਾਡੀ ਰੂਹ ਜੋ ਮਰਜ਼ੀ ਕਹਿ ਲਈਏ, ਉਹ ਅਕਾਲੀ ਦਲ 'ਚ ਹੀ ਆ।
ਅਕਾਲੀ ਦਲ 'ਚ ਹੀ।
ਹਾਂ, ਬੜਿਆਂ ਬੰਦਿਆਂ ਜ਼ੋਰ ਲਾਇਆ, ਆ ਜਾਓ, ਆ ਜਾਓ।
ਤੇ ਚਲੇ ਜਾਓ ਫਿਰ।
ਅਸੀਂ ਨਹੀਂ, ਸਾਡੀ ਸਾਰੀ ਟੀਮ ਵੀ ਰੁਕੀ ਖੜ੍ਹੀ ਕਿ ਇੱਕਾ ਦੁੱਕਾ ਬੰਦਿਆਂ ਨੂੰ ਕੋਈ ਪ੍ਰੋਬਲਮ ਕਰਕੇ ਜਾਣ 'ਚ। ਬਾਕੀ ਸਾਰੇ ਕਹਿੰਦੇ ਵੀ ਫੈਸਲਾ ਆਪਾਂ ਇੱਕ ਹੀ ਲਵਾਂਗੇ।
ਠੀਕ ਹੈ ਜੀ।
ਠੀਕ ਆ, ਜੇ ਮੇਰਾ ਨਿੱਜੀ ਵਿਚਾਰ ਪੁੱਛੋ ਤੇ ਮੇਰਾ ਨਿੱਜੀ ਵਿਚਾਰ ਜਿਹੜਾ ਨਾ, ਮੈਂ ਆਪਾਂ ਕਹਿ ਲਈਏ ਖੁਦਗਰਜ਼ ਤੇ ਵੈਸੇ ਹਰੇਕ ਬੰਦਾ ਹੁੰਦਾ, ਪਰ ਥੋੜ੍ਹਾ ਜਿਹਾ ਹਟ ਕੇ ਖੁਦਗਰਜ਼ ਆ। ਕਿਉਂਕਿ ਜੇ ਅਸੀਂ ਖੁਦਗਰਜ਼ ਹੁੰਦੇ ਤੇ ਅਸੀਂ ਪਿਛਲੇ 5 ਸਾਲ ਵੀ ਹਾਰ ਪਵਾਏ ਹੋਣੇ ਸੀ ਤੇ ਹੁਣ ਵੀ ਪਵਾਏ ਹੋਣੇ ਸੀਗੇ।
ਤੁਸੀਂ ਉਦੋਂ ਵੀ ਆਪਦੇ
ਨਹੀਂ, ਸਾਨੂੰ ਉਦੋਂ ਵੀ ਜ਼ੋਰ ਲੱਗਾ, ਹਰ ਇੱਕ ਹੀਲਾ ਵੀ ਵਰਤਿਆ ਗਿਆ।
ਅੱਛਾ।
ਡਰਾ ਧਮਕਾ ਵਾਲਾ ਵੀ, ਪਿਆਰ ਵਾਲਾ ਵੀ, ਸਾਰੇ।
ਪਿਆਰ ਵਾਲਾ ਵੀ, ਡਰਾਉਣ
ਤੇ ਲਾਸਟ ਤੇ ਜਾਂਦਿਆਂ
ਪਰਚਾ ਵੀ।
ਕਾਪੇ ਵਾਲਾ ਹੀ ਕਹਿ ਲਓ ਸਿੱਧਾ। ਤੇ ਹੁਣ ਵੀ ਚਲੋ ਠੀਕ ਆ, ਪ੍ਰੇਮ ਹੀ ਆ ਸਾਡਾ। ਸਾਡੇ ਵਿਧਾਇਕ ਨਾਲ ਸਾਡਾ ਇੱਥੇ ਪ੍ਰੇਮ ਆ, ਪਰ ਪਾਰਟੀ ਵੱਖਰੀ ਗੱਲ ਆ। ਤੇ ਇਹਨੇ ਨਾ ਕੋਈ ਬਾਹਲਾ ਕਿਹਾ ਵੀ ਨਹੀਂ ਗਾ, ਇਹ ਬੰਦਾ ਥੋੜ੍ਹਾ ਉਸ ਹਿਸਾਬ ਦਾ।
ਅੱਛਾ।
ਵੀ ਠੀਕ ਆ, ਤੁਸੀਂ ਜਿੱਥੇ ਹੈਗੇ ਹਨਾ।
ਓਕੇ, ਵੀ ਆਪਦਾ ਉੱਥੇ।
ਹਾਂ, ਤੇ ਦੂਜੀ ਗੱਲ ਇਹ ਆ ਵੀ ਜਿਹੜੀ ਸਾਡੀ ਹਾਈ ਕਮਾਂਡ, ਉਹਨੇ ਜੀਰੇ ਹਲਕੇ ਲਈ ਅਜੇ ਤਾਈਂ ਕੋਈ ਫੈਸਲਾ ਸਹੀ ਨਹੀਂ ਲਿਆ ਗਾ, ਜਿਹੜਾ ਜਾਂਦਿਆਂ ਜਾਂਦਿਆਂ ਜਿਹੜਾ ਜਿਹਦੇ ਸਿਰ ਤੇ ਹੱਥ ਰੱਖ ਗਿਆ, ਉਹਨੂੰ ਲੋਕ ਪਸੰਦ ਨਹੀਂ ਕਰਦੇ ਗੇ।
ਓਕੇ।
ਰਹੀ ਦੂਜੀ ਗੱਲ, ਮੈਂ ਨਾ ਇੱਕ ਪਰਸੋਂ ਸੰਸਕਾਰ ਤੇ ਗਿਆ ਸੀ ਰਣਜੋਤ। ਮੈਂ ਉੱਥੋਂ ਆਈਡੀਆ ਲਾਉਣਾ ਯਾਰ। ਗੱਲ ਕਰਨੀ ਵੀ ਨਹੀਂ ਚਾਹੀਦੀ ਕਿਉਂਕਿ ਹੈ ਤੇ ਅਸੀਂ ਵੀ ਅਜੇ ਵਿੱਚ ਨਹੀਂ ਗੇ।
ਹਾਂ।
ਪਰ ਜਿਹੜੀ ਸੱਚੀ ਗੱਲ ਕਰ ਵੀ ਦੇਣੀ ਚਾਹੀਦੀ ਯਾਰ। ਮੈਂ ਉੱਥੋਂ ਇੱਕ ਆਈਡੀਆ ਲਾਇਆ ਵੀ ਉਹ ਪਤਾ ਲੱਗ ਹੀ ਜਾਂਦਾ ਗੱਲ ਤੋਂ ਵੀ ਕਿੱਥੇ ਸੰਸਕਾਰ ਤੇ ਗਏ ਸੀਗੇ। ਸਾਰੇ ਉਹ ਜਿਹੜੇ ਬਾਗੀ ਦਾਗੀ ਜਿੰਨੇ ਵੀ ਸੀਗੇ, ਉਹ ਵਾਰੀ ਵਾਰੀ ਆਈ ਵੀ ਗਏ। ਕੋਈ ਏਡੀ ਗੱਲ ਜਿਹੀ ਮੈਨੂੰ ਦਿਖੀ ਨਹੀਂ, ਪ੍ਰੈਸ ਤੋਂ ਵੀ ਮੈਂ ਲਾਉਣਾ ਹਾਂ, ਸੋਸ਼ਲ ਮੀਡੀਆ ਨਹੀਂ, ਆਮ ਪ੍ਰੈਸ ਜਿਹੜੀ ਆ।
ਆਈਡੀਆ। ਹਾਂ, ਮੈਂ ਸਮਝਦਾ।
ਉਹਦੇ ਤੋਂ ਵੀ ਮੈਂ ਲਾਇਆ, ਜਿੰਨੇ ਉਹ ਲੀਡਰ ਆਏ ਨਾ, ਠੀਕ ਉਹ ਇਕੱਠੇ ਹੋ ਕੇ ਹੋਈ ਹੋਈ ਗਏ। ਪਰ ਜਦੋਂ ਅਕਾਲੀ ਦਲ ਦੇ ਲੀਡਰ ਆਏ ਨਾ, ਜਦੋਂ ਮਜੀਠੀਆ ਆਇਆ ਤੇ ਪ੍ਰੈਸ ਸਾਰੀ ਪਤਾ ਹੀ ਨਹੀਂ ਕਿੰਨੀ ਕੁ, ਪੂਰੀ ਦੀ ਪੂਰੀ ਰੋਡ ਹੀ ਅੱਗੋਂ ਕਵਰ ਕਰਤੀ ਉਹਨਾਂ ਨੇ, ਹੋ ਗਏ।
ਸਾਰੇ ਅੱਗੇ ਹੋ ਗਏ।
ਸਾਰੇ ਉਧਰ ਅੱਗੇ ਹੋ ਗਏ। ਤੇ ਜਦੋਂ ਬਾਦਲ ਸਾਹਿਬ ਆਏ, ਉਦੋਂ ਤੇ ਸਿਰਾ ਹੀ ਲਾਤਾ ਨਾ।
ਇਹਨਾਂ ਦਾ ਹੋਲਡ ਹੈਗਾ।
ਮਤਲਬ ਪ੍ਰੈਸ ਨੇ ਸਾਰੀ ਰੋਡ ਕਵਰ ਕਰਕੇ ਜਿੱਥੇ ਬੈਠੇ ਉੱਥੇ ਵੀ ਕੈਮਰੇ ਉੱਪਰ ਹੀ ਰਹੇ। ਇਹਦਾ ਮਤਲਬ ਕੋਈ ਨਾ ਕੋਈ ਗੱਲ ਤਾਂ ਹੈਗੀ ਆ। ਇਹ ਜਦੋਂ ਤੁਸੀਂ ਕਿਸੇ ਨੂੰ ਭੰਡਣ ਲੱਗ ਜਾਂਦੇ ਹੋ ਨਾ, ਤੇ ਜੇ ਅਗਲਾ ਫੇਰ ਵੀ ਚੁੱਪ ਰਹਿੰਦਾ ਤੇ ਲੋਕ ਸੋਚਦੇ ਆ ਯਾਰ
ਵੀ ਸਹੀ ਗੱਲ ਆ ਵੀ ਉਹ
ਠੀਕ ਆ ਨਾ। ਤੇ ਨਾ ਵੱਡੇ ਬਾਦਲ ਸਾਹਿਬ ਨੇ ਤੇ ਕਿਸੇ ਨੂੰ ਕਿਹਾ ਹੀ ਨਹੀਂ ਸੀ ਮਾੜਾ।
ਨਹੀਂ ਸੀਗੇ।
ਕਾਕਾ ਜੀ ਤੋਂ ਬਿਨਾਂ, ਸਰਦਾਰ ਸਾਹਿਬ, SHO ਸਾਹਿਬ, ਡਿਪਟੀ ਸਾਹਿਬ, SSP ਸਾਹਿਬ, DIG ਸਾਹਿਬ, IG ਸਾਹਿਬ, DGP ਸਾਹਿਬ, ਕਮਿਸ਼ਨਰ ਸਾਹਿਬ, DC ਸਾਹਿਬ, SDM ਸਾਹਿਬ, ਤਹਿਸੀਲਦਾਰ ਸਾਹਿਬ, ਤੇ ਇੱਥੋਂ ਤੱਕ ਕਿ ਹੋਮਗਾਰਡ ਦਾ ਵੀ ਜਵਾਨ ਹੁੰਦਾ ਸੀ ਤੇ ਉਹਨੂੰ ਵੀ ਉਹਨਾਂ ਨੇ ਕਹਿ ਦੇਣਾ, "ਕਾਕਾ ਜੀ ਵੇਖਿਓ ਮਾੜਾ ਜਿਹਾ।"
ਸਭ ਨੂੰ ਸਾਹਿਬ। ਸਤਿਕਾਰ ਬਹੁਤ ਕੀਤਾ।
ਸਤਿਕਾਰ ਉਸ ਪਰਿਵਾਰ 'ਚ ਵੀ ਸੀ। ਜੇ ਪਤਾ ਕੀ ਆ, ਜਦੋਂ ਸਾਰੇ ਲੋਕਾਂ ਦੀ ਨੀਤ ਬਦਨੀਤ ਹੋ ਜੇ ਨਾ ਵੀ ਆਪਾਂ ਇਸ ਬੰਦੇ ਨੂੰ ਭੁੰਜੇ ਲਾਵਾਂਗੇ, ਕਈ ਵਾਰੀ ਫਿਰ ਅਕਾਲ ਪੁਰਖ ਖੜਦਾ ਆ ਕੇ।
ਵਾਹਿਗੁਰੂ।
ਉਹ ਆਪਾਂ ਨੂੰ ਨਹੀਂ ਪਤਾ ਸੱਚ ਉਹਨਾਂ 'ਚ ਕੀ ਆ ਤੇ ਕੀ ਨਹੀਂ, ਨਾ ਜਿਹੜੀਆਂ ਚੀਜ਼ਾਂ ਥੋਪੀਆਂ ਜਾ ਰਹੀਆਂ, ਨਾ ਕੋਈ ਬਾਹਲਾ ਉਹਨਾਂ, ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਦੱਸ ਵੀ ਦਿੰਦੇ ਹੁੰਦੇ ਕਿ ਇੰਨਾ ਬਾਣੀ ਨਾਲ ਜੁੜੇ ਆ, ਇੰਨਾ ਆਹ ਚੀਜ਼, ਇੰਨੀ ਆਹ ਚੀਜ਼ ਆ। ਪਰ ਜਿਹੜਾ ਸਾਰੇ ਦਾ ਸਾਰਾ ਸਿਸਟਮ ਮੈਂ ਵੇਖਿਆ ਨਾ ਪਰਸੋਂ, ਵੇਖੋ ਗਏ ਤਾਂ ਸੰਸਕਾਰ ਤੇ ਸੀ, ਚਲੋ ਆਪਣੀ ਵੀ ਰਿਸ਼ਤੇਦਾਰੀ ਸੀ। ਤੇ ਪਰ ਉੱਥੇ ਮੈਂ ਵੇਖ ਕੇ ਹਿਸਾਬ ਕਿਤਾਬ ਜਿਹਾ ਲਾਉਂਦਾ ਸੀਗਾ, ਕਿਉਂਕਿ ਉਸ ਹਲਕੇ 'ਚ ਹੀ ਜ਼ਿਆਦਾ ਬਗਾਵਤ ਲੀਡਰ ਵਿਖਾ ਰਹੇ ਆ ਲੋਕ, ਪਤਾ ਨਹੀਂ ਉਹ ਇਲੈਕਸ਼ਨਾਂ 'ਚ ਦੱਸਣਗੇ।
ਉਹ ਵੋਟਿੰਗ ਇਲੈਕਸ਼ਨ।
ਕਿਉਂਕਿ ਜੇ ਪਿਛਲੀ ਬਗਾਵਤ ਆਪਾਂ ਕਹੀਏ ਨਾ, ਉਹ ਇੱਕ ਝਾੜੂ ਦੀ ਹਨੇਰੀ ਸੀ, ਕਾਂਗਰਸ ਦੀ ਉਦੋਂ ਹਵਾ ਹਨੇਰੀ ਬਣ ਗਈ, ਹੈ ਨਾ। ਆਉਣ ਵਾਲੇ ਸਮੇਂ 'ਚ ਲੋਕ ਦੱਸਣਗੇ ਵੀ ਲੋਕ ਕਿੱਥੇ ਖੜ੍ਹੇ ਨੇ। ਇਕੱਠ ਕਰਨੇ, ਇੱਕ ਪੈਲਸ ਦਾ ਇਕੱਠ 1000 1500 ਤੋਂ ਵੱਧ ਆਪਾਂ ਨੂੰ ਪਤਾ, ਆਪਾਂ ਵੀ ਵਿਆਹ ਕਰਦੇ ਹਾਂ। ਇਹ ਤੋਂ ਵੱਧ ਨਹੀਂ ਹੁੰਦਾ ਗਾ। ਤੇ ਇੰਨੇ ਹਲਕਿਆਂ ਦੇ ਲੀਡਰ ਜੁੜ ਕੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਨਹੀਂ ਹੁੰਦਾ।
ਇਹ ਇਕੱਠ ਹੋ ਜਾਂਦੇ ਆ।
ਪਰ ਉਹਦੇ ਤੋਂ ਮੈਂ ਜਿਹੜਾ ਅੰਦਾਜ਼ਾ ਲਾਉਣਾ ਨਾ, ਉਸ ਹਲਕੇ 'ਚ ਵੀ ਜਿਹੜੇ ਲੋਕ ਵੀ ਜਿਵੇਂ ਮਿਲਦੇ ਸੀਗੇ ਉੱਤੇ ਚੜ੍ਹ ਚੜ੍ਹ ਕੇ, ਜਾਂ ਜਿਵੇਂ ਪ੍ਰੈਸ ਸਾਰੀ ਇੰਨਾ ਕਵਰ ਕਰ ਰਹੀ ਸੀ, ਉਹ ਚੀਜ਼ ਤੋਂ ਲੱਗਦਾ ਤਾਂ ਹੈਗਾ
ਵੀ ਆਉਣ ਵਾਲਾ ਸਮਾਂ ਤੇਰੇ
ਆਉਣ ਵਾਲਾ ਸਮਾਂ ਤੇਰੇ ਯਾਰ ਦਾ ਹੀ ਹੋਊਗਾ। ਬਾਕੀ ਸਮਾਂ ਮਾਲਕ ਦੇ ਹੱਥ ਹੁੰਦਾ।
ਹਾਂ, ਵਾਹਿਗੁਰੂ ਪਹਿਲਾਂ ਉਹਨੂੰ
ਪਤਾ ਨਹੀਂ ਮਾਲਕ ਨੇ ਕਦੋਂ ਹਨੇਰੀ ਲਿਆ ਦੇਣੀ ਆ। ਠੀਕ ਆ ਨਾ? ਜੇ ਸਮੇਂ ਦਾ ਹਿਸਾਬ ਲਾਈਏ।
ਤੇ ਫਿਰ ਤੁਹਾਡਾ ਨਹੀਂ, ਨਹੀਂ, ਫਿਰ ਤੁਹਾਡਾ ਕੀ ਬਣੇਗਾ?
ਉਹ ਸਾਡਾ ਪਤਾ ਕੀ, ਮੈਂ ਤੈਨੂੰ ਸਹੀ ਪੁੱਛਦਾ ਦਿਲ ਦੀ ਗੱਲ। ਮੈਂ ਕਹਿੰਦਾ ਵੀ ਮੈਂ ਅਕਾਲੀ ਦਲ 'ਚ ਵੀ ਨਾ ਰਲਾਂ, ਅਕਾਲੀ ਦਲ ਵੀ ਮੈਨੂੰ ਨਾ ਲਵੇ, ਪਰ ਮੈਂ ਪ੍ਰਚਾਰ ਅਕਾਲੀ ਦਲ ਲਈ ਕਰਾਂ ਯਾਰ।
ਹੋਰ ਫਿਰ ਕਿਤੇ ਵਿੱਚ ਵੀ ਨਹੀਂ ਜਾਣਾ ਤੇ ਪ੍ਰਚਾਰ ਵੀ ਕਰਨਾ।
ਵਿੱਚ ਵੀ ਨਾ ਹਾਂ, ਕਿਉਂਕਿ ਜੇ ਵੇਖੋ ਸਾਡੇ ਹਲਕੇ ਲਈ ਨਾ ਸੋਚਣਗੇ ਵਿੱਚ ਤੇ ਅਸੀਂ ਨਹੀਂ ਜਾਣਾ। ਪਰ ਮੇਰਾ ਜੀ ਕਰਦਾ ਸਟੇਜਾਂ ਤੇ ਪ੍ਰਚਾਰ ਜ਼ਰੂਰ ਕਰਾਂ, ਜੋ ਸੱਚ ਉਹ ਤੇ ਦੱਸਾਂ ਯਾਰ।
ਨਹੀਂ,
ਕਿਉਂਕਿ ਅਸੀਂ ਅੰਦਰ ਰਹਿ ਕੇ ਵੇਖਿਆ ਆ। ਠੀਕ ਆ, ਗਲਤੀ ਤੇ ਰਣਜੋਤ ਆਪਣੇ ਮਾਂ ਪਿਓ ਨੇ ਜਨਮ ਦਿੱਤਾ ਨਾ, ਉਹਨਾਂ ਤੋਂ ਵੀ ਹੋ ਜਾਂਦੀ।
ਸਭ ਤੋਂ, ਸਭ ਤੋਂ ਹੈ।
ਤੇ ਆਪਾਂ ਤੇ ਉਹਨਾਂ ਦੀ ਔਲਾਦ ਆ, ਔਲਾਦ ਤੋਂ ਤੇ ਗਲਤੀਆਂ ਕਿੰਨੀਆਂ ਹੁੰਦੀਆਂ। ਠੀਕ ਹੈ ਨਾ?
ਇਨਸਾਨ ਗਲਤੀ ਦਾ ਪੁਤਲਾ।
ਹੁਣ ਮਸਲਾ ਪਤਾ ਕਿੱਥੇ ਆ? ਆਪਣੇ ਲਈ ਤੇ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਹੀ ਹੈ ਨਾ।
ਹਾਂ, ਮਹਾਰਾਜ ਜੀ।
ਤੇ ਅਕਾਲ ਤਖਤ ਹੀ ਆ। ਇਸ ਤੋਂ ਵੱਡੀ ਤੇ ਕੋਈ ਚੀਜ਼ ਨਹੀਂ ਨਾ ਹੈਗੀ।
ਸਹੀ ਗੱਲ ਆ।
ਇਹਨਾਂ ਨੂੰ ਤੇ ਕਹਿ ਦਿੰਦੇ ਆ, ਇਹਨਾਂ ਤੇ ਤੇ ਇਲਜ਼ਾਮ ਲਾ ਦਿੰਦੇ ਆ, ਤੇ ਆਪ ਉਦੋਂ ਵੱਡੇ ਬਣ ਕੇ ਬਹਿ ਜਾਂਦੇ। ਆਪ ਕਿਉਂ ਤੁਸੀਂ ਉਦੋਂ ਵੱਡੇ ਬਣ ਕੇ ਬਹਿੰਦੇ ਆ? ਗੱਲ ਸੁਖਬੀਰ ਦੀ ਕਰ ਲਾ ਯਾਰ, ਜਦੋਂ ਝੋਲੀ ਜਿਹੀ ਪਵਾ ਲਈਆਂ, ਜਿਹੜੀਆਂ ਨਹੀਂ ਸੀ ਉਹ ਵੀ ਪਵਾ ਲਈਆਂ। ਤੇ ਉਹਨੂੰ ਤੇ ਮਾਲਕ ਜਾਣਦਾ ਨਾ ਪਛਾਣਦਾ।
ਸਹੀ ਗੱਲ ਆ।
ਪਰ ਜਿਹੜੇ ਅੱਜ ਗੱਲਾਂ ਕਰਦੇ ਆ, ਦੱਸ ਉਹ ਕਿੱਥੇ ਜਾ ਕੇ ਸਜ਼ਾ ਭੁਗਤਣਗੇ? ਮਾਲਕ ਦੇ ਦਰ ਤੋਂ ਉਹਨੇ ਸੇਵਾ ਲੈ ਕੇ ਕਰ ਲਈ, ਚੰਗਾ ਸੀ, ਮਾੜਾ ਸੀ, ਗਲਤ ਸੀ, ਸਹੀ ਸੀ।
ਉਹਨੇ ਆਪਦੀ ਗਲਤੀ ਸਾਰੀ
ਆਪਾਂ ਇੱਥੇ ਕੋਈ ਗੁਰੂ ਘਰ ਨੂੰ ਮੂੰਹ ਕਰ ਦੇਵੇ ਨਾ, ਉਦੋਂ ਬਾਅਦ ਉਹਨੂੰ ਗੱਲ ਨਹੀਂ ਆਖੀ ਦੀ ਵੀ ਤੂੰ ਮੇਰੇ ਪੈਸੇ ਮਾਰ ਗਿਆ, ਤੂੰ ਮੇਰੀ ਵੱਟ ਵਾਹ ਲਈ, ਤੂੰ ਮੇਰਾ ਆਹ ਕਰਤਾ। ਵੀ ਭਾਈ ਇਹ ਗੁਰੂ ਘਰ ਵਾਲ ਨੂੰ ਇਹਨੇ ਮੂੰਹ ਕਰਤਾ ਸੀ। ਜਿਹੜੇ ਬੰਦੇ ਨੇ ਗੁਰੂ ਘਰ ਜਾ ਕੇ ਜੋ ਸੇਵਾ ਲੱਗੀ ਉਹ ਕਰ ਲਈ। ਔਰ ਸੇਵਾ ਇੱਕ ਗੱਲ, ਭਾਵੇਂ ਇੱਥੇ ਕੋਈ ਲੱਖ ਮਿਰਚਾਂ ਲੱਗਣ ਤੇ ਜੋ ਮਰਜ਼ੀ ਕੋਈ ਬੋਲੇ, ਸੇਵਾ ਲਾਉਣ ਵਾਲਿਆਂ ਦਾ ਵਤੀਰਾ ਕੀ ਸੀਗਾ? ਇਹ ਕਿਸੇ ਦੁਸ਼ਮਣ ਨਾਲ, ਪਾਕਿਸਤਾਨ ਨੂੰ ਵੀ ਸੇਵਾ ਲਾਉਣੀ ਹੁੰਦੀ ਤੇ ਉਹ ਵਤੀਰਾ ਨਹੀਂ ਸੀ ਚਾਹੀਦਾ ਜੋ ਉੱਥੇ, ਕਿਉਂਕਿ ਇੱਕ ਪਾਰਟੀ ਦਾ ਪ੍ਰਧਾਨ ਚੰਗਾ ਜਾਂ ਮਾੜਾ ਉਹ ਗੱਲ ਨਹੀਂ ਹੁੰਦੀ, ਉੱਥੇ ਖੜ੍ਹਾ ਆ, ਉਹ ਵੀ ਤੁਹਾਡੀ ਪੰਥਕ ਪਾਰਟੀ ਦਾ, ਤੇ ਜਿਹਨੇ ਇੰਨੀ ਵਾਰੀ ਜਿਹਦਾ ਪਿਓ ਮੁੱਖ ਮੰਤਰੀ ਤੇ ਡਿਪਟੀ ਸੀਐਮ ਰਿਹਾ ਹੋਵੇ।
ਨਹੀਂ, ਤੇ ਉਹ ਇਸ ਗੱਲ ਤੋਂ ਹੁਣ ਵੀਰਾਂ ਨੇ ਕਹਿਣਾ ਵੀ ਉੱਥੇ ਇਨਸਾਫ ਸਭ ਲਈ ਬਰਾਬਰ।
ਯਾਰ ਬਰਾਬਰ ਆ, ਲਿਆ ਉਹਨੇ, ਹਾਂ ਜਾਂ ਨਾ? ਬੋਲਣਾ ਨਹੀਂਗਾ।
ਵਰਡਿੰਗ ਸਾਡੇ ਗੁਰੂ ਘਰ ਦੀ ਵਰਡਿੰਗ ਨਹੀਂ ਹੋ ਸਕਦੀ। ਕੋਈ ਸਾਧੂ ਆ, ਸੰਤ ਆ, ਕਦੀ ਉਹਨੇ ਤੁਹਾਨੂੰ ਕਿਹਾ ਓਏ ਪਰੇ ਚੱਲ, ਬੋਲਣਾ ਨਹੀਂ? ਉਹਨਾਂ ਨੇ ਸਗੋਂ ਗਲੇ ਲਾਉਣਾ ਹੁੰਦਾ ਵੀ ਇਹ ਭੁੱਲਿਆ ਭਟਕਿਆ ਇੱਥੇ ਆਇਆ, ਪਿਆਰ ਨਾਲ ਸਾਧੂ ਗਲ ਨੂੰ ਲਾਉਂਦੇ ਆ। ਤੇ ਅਕਾਲ ਤਖਤ ਦੇ ਜਥੇਦਾਰ ਦੀ ਪਦਵੀ ਬਹੁਤ ਵੱਡੀ ਆ। ਉੱਥੇ ਦੇ ਸਿੱਖ ਧਰਮ ਨੂੰ ਛੱਡੋ, ਹਿੰਦੂ ਧਰਮ, ਮੁਸਲਮਾਨ ਧਰਮ, ਈਸਾਈ ਧਰਮ ਦਾ ਕੋਈ ਆ ਜੇ ਤੇ ਬੜੇ ਪ੍ਰੇਮ ਨਾਲ ਉਹਨੂੰ ਲੈਣਾ ਚਾਹੀਦਾ, ਗਲੇ ਲਾਉਣਾ ਚਾਹੀਦਾ। ਸੇਵਾ ਭਾਵੇਂ ਲਾ ਦਿੰਦੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਆਪਦੇ ਨਿੱਜੀ ਤੌਰ ਤੇ ਕਹਿਣਾ, ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਇਹਨੂੰ ਸਹੀ ਨਹੀਂ ਸਮਝਦਾ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਕਿਸੇ ਸਾਧੂ ਸੰਤ ਨੂੰ ਇਕੱਲਿਆਂ ਬਹਿ ਕੇ ਪੁੱਛ ਲਿਓ ਜੇ।
ਗੱਲ ਤਾਂ ਮੇਰੀ ਸੁਣੋ।
ਇੱਕ ਮਿੰਟ, ਮੇਰੀ ਗੱਲ ਪੂਰੀ ਹੋ ਲੈਣ ਦੇ ਹੁਣ।
ਹਾਂ, ਨਹੀਂ ਕੱਟਦੇ।
ਕੱਟੀ ਵੀ ਨਾ। ਕਿਸੇ ਸਾਧੂ ਸੰਤ ਨੂੰ ਪੁੱਛ ਲਓ ਵੀ ਕੋਈ ਕਰਾਈ ਆ, ਕੋਈ ਦੁਸ਼ਟ ਇੱਥੇ ਆ ਜੇ ਤੇ ਸਾਡੀ ਗੁਰਸਿੱਖੀ ਕੀ ਕਹਿੰਦੀ ਆ, ਬਾਬੇ ਨਾਨਕ ਦਾ ਫਲਸਫਾ ਕੀ ਕਹਿੰਦਾ ਆ। ਪਰ ਫੇਰ ਵੀ ਯਾਰ ਉਹਨੇ ਜੱਟ ਨੇ ਸੇਵਾ ਲਵਾਈ, ਸੇਵਾ ਕੀਤੀ। ਤੇ ਸਾਡੇ ਲੋਕਾਂ 'ਚ ਕਿੰਨੀ ਕੁ ਗੁਰੂ ਸਾਹਿਬ ਦੇ ਪ੍ਰਤੀ ਕਿੰਨੀ ਕੁ ਜਾਂ ਅਕਾਲ ਤਖਤ ਪ੍ਰਤੀ ਕਿੰਨੀ ਕੁ, ਮਤਲਬ ਜਿਹੜੇ ਆਂਦੇ ਵੀ ਅਸੀਂ ਬੜੇ ਜ਼ਿਆਦੇ ਉਹ ਪੰਥਕ ਆ, ਪੰਥਕਤਾ ਤੇ ਇੱਥੇ ਦਿਸਦੀ ਆ ਨਾ।
ਤੇ ਮੈਂ ਉਹੀ ਤੁਹਾਡੇ ਹਾਂ,
ਫਿਰ ਤੁਸੀਂ ਰੋਜ਼ ਹੀ ਤਵੇ ਲਾਈ ਜਾਓ, ਰੋਜ਼ ਹੀ ਤਵੇ ਲਾਈ ਜਾਓ। ਯਾਰ ਮੈਂ ਚੋਰੀ ਕੀਤੀ ਆ, ਮੈਂ ਇੱਥੇ ਪਿੰਡ 'ਚ ਪੰਚਾਇਤ 'ਚ ਕਹਿ ਦਿੰਦਾ ਵੀ ਮੈਂ ਗੁਰੂ ਘਰੇ ਜਾ ਕੇ ਭਾਈ ਮਾਫੀ ਮੰਗਦਾ, ਨਹੀਂ ਵੀ ਕੀਤੀ ਤਾਂ ਵੀ ਮੰਗਦਾ, ਕੀਤੀ ਆ ਤਾਂ ਵੀ ਮੰਗਦਾ। ਤੇ ਫਿਰ ਮੈਨੂੰ ਪਿੰਡ 'ਚ ਕੋਈ ਬੰਦਾ ਕਹਿ ਨਹੀਂ ਸਕਦਾ ਜਾਂ ਮੈਨੂੰ ਗੁਰੂ ਘਰੇ ਨਾ ਲੈ ਕੇ ਜਾ।
ਆ ਉਦੋਂ ਉੱਤੇ ਤਾਂ ਕੁਛ ਨਹੀਂ ਨਾ।
ਠੀਕ ਆ, ਜਿੰਨੀਆਂ ਪੰਥਕ ਹਸਤੀਆਂ ਜਿੰਨੀਆਂ ਬਣਦੀਆਂ ਨਾ, 15-20 ਚਿੱਟੇ ਹੈਗੇ ਆ।
ਗੁਰੂ ਮਹਾਰਾਜ।
ਮੈਂ ਅੱਗੇ ਵੀ ਕਿਹਾ, ਮੈਨੂੰ ਡਰ ਨਹੀਂ ਯਾਰ। 15-20 ਚਿੱਟੇ, ਇਹਨਾਂ ਦੀਆਂ ਜੜ੍ਹਾਂ ਸਭ ਤੋਂ ਜ਼ਿਆਦੀਆਂ ਕਾਂਗਰਸ ਨਾਲ ਜੁੜਦੀਆਂ। ਇਹਨਾਂ ਦੀਆਂ ਜੋੜ ਲਓ ਮੇਰੀਆਂ ਜੜ੍ਹਾਂ, ਤੈਨੂੰ ਪਤਾ ਮੈਂ ਭਾਵੇਂ ਨਹੀਂ ਅਕਾਲੀ ਦਲ 'ਚ, ਮੇਰੀਆਂ ਜੜ੍ਹਾਂ ਅਕਾਲੀ ਦਲ 'ਚ ਆ। ਇਹਨਾਂ ਦੀਆਂ ਸਾਰਿਆਂ ਦੀਆਂ, ਜਿੰਨੇ ਵੀ ਆ ਸੋਸ਼ਲ ਮੀਡੀਆ ਦੇ ਪ੍ਰਚਾਰਕ ਆ ਨਾ, ਸਾਰਿਆਂ ਦੀਆਂ ਜੜ੍ਹਾਂ ਕਾਂਗਰਸ ਨਾਲ ਜੁੜਦੀਆਂ। ਇਹ ਤੇ ਤੁਹਾਡੇ ਪੰਜਾਬ ਦਾ ਤੇ ਪੰਥ ਦਾ, ਇਹ ਆਂਦੇ ਨਾ ਪੰਥ ਦਾ ਭੱਠਾ ਪਾਉਣ ਵਾਲੇ ਆ।
ਮੁੱਢ ਉੱਥੋਂ।
ਬਰਗਾੜੀ ਮੋਰਚੇ ਨੂੰ ਕੀ ਕੀਤਾ? ਜੇ ਹੁਣ ਮੈਂ ਤੈਨੂੰ ਦੱਸਾਂ ਨਾ ਕਿੰਨਾ ਪੈਸਾ ਤੇ ਕਿਵੇਂ ਕਿਵੇਂ ਬਣਿਆ, ਚੀਕਾਂ ਪੈ ਨਿਕਲਣੀਆਂ।
ਉਹ ਹੁਣ ਸਾਡੇ ਵਰਗਿਆਂ ਨੂੰ ਤਾਂ ਪਤਾ ਨਹੀਂ ਗਾ।
ਠੀਕ ਆ ਨਾ? ਪਤਾ ਹਰੇਕ ਨੂੰ ਆ, ਤੈਨੂੰ ਵੀ ਪਤਾ, ਮੈਨੂੰ ਵੀ ਪਤਾ, ਇਹ ਵੀ ਪਤਾ ਆ ਵੀਰੇ।
ਉਹੀ ਤਾਂ ਗੱਲਾਂ।
ਡਰਦੇ ਨਹੀਂ ਬੋਲਦੇ, ਧਮਕੀਆਂ ਆ ਜਾਂਦੀਆਂ ਹੀ, ਫੋਨ ਆ ਜਾਂਦੇ ਆ। ਅੱਜ ਕੱਲ ਬੜਾ ਕੁਝ ਰੱਖਿਆ ਆ।
ਸਹੀ ਗੱਲ।
ਠੀਕ ਆ, ਪਰ ਮੈਂ ਜੋ ਸੱਚ ਆ ਵੇਖੋ, ਨਹੀਂ ਵੀ ਹੈਗੇ ਤੈਨੂੰ ਕਹਿ ਨਹੀਂ ਮੁੱਕਰਦੇ ਯਾਰ। ਠੀਕ ਆ, ਮੈਂ ਵੀ ਕਹਿੰਦਾ ਵੀ ਇੱਥੋਂ ਦਾ ਨਾ ਕੁਝ ਹੋਊਗਾ, ਮੈਂ ਪ੍ਰਚਾਰ ਅਕਾਲੀ ਦਲ ਦੀ ਕਰਨ ਲਈ ਤਿਆਰ ਆ।
ਕੋਈ ਲਾਲਚ ਨਹੀਂ, ਸਰਪੰਚੀ ਨਹੀਂ, ਪੰਚੀ ਨਹੀਂ, ਲੈਣ ਨਹੀਂ ਦੇਣ ਨਹੀਂ।
ਲੋਕਾਂ ਨੇ ਕਹਿਣਾ ਵੀ ਇੰਨਾ ਕਾਹਦਾ ਤੈਨੂੰ ਸਰਪੰਚ ਉਹਦੇ ਨਾਲ ਪਿਆਰ ਆ?
ਯਾਰ, ਉਹਦੇ ਨਾਲ ਪਿਆਰ ਨਹੀਂਗਾ। ਦੇਖੋ, ਅਕਾਲੀ ਦਲ ਦੇ ਟੋਟਲ ਰਾਜ ਕੱਢ ਲਾ, 20 ਤੋਂ 22 ਸਾਲ ਦਾ ਰਾਜ ਆ ਤੇ ਟੋਟਲ ਕੰਮ ਕੱਢ ਲਾ। ਮੈਂ ਤੈਨੂੰ ਅੱਗੇ ਵੀ ਦੱਸਿਆ ਸੀ ਵੀ 16 ਦੀ ਗੱਲ ਆ, ਮੰਡੀ ਬੋਰਡ ਦਾ ਮੈਂ ਉਦੋਂ ਮੇਰੇ ਕੋਲੇ ਲਾਇਸੈਂਸ ਸੀਗਾ, ਸਾਡਾ ਹੈੱਡ ਸੁਪਰਡੈਂਟ ਸੀਗਾ। ਯੂਪੀ 4 ਤੋਂ 5 ਗੁਣਾ ਵੱਡੀ, ਉੱਥੇ 22,000 ਕਿਲੋਮੀਟਰ ਲਿੰਕ ਰੋਡਾਂ ਤੇ ਪੰਜਾਬ 'ਚ 86,000 ਕਿਲੋਮੀਟਰ ਲਿੰਕ ਰੋਡਾਂ। ਕਿਹਦੀ ਦੇਣ ਆ? ਤੂੰ ਜਿੰਨੀਆਂ ਮਰਜ਼ੀ ਮੇਰੇ ਪਿੰਡ ਨੂੰ ਚਫੇਰੇ ਆ, ਇੱਕ ਵੀ ਕਾਂਗਰਸ ਦੀ ਬਣਾਈ ਤੇ ਵਿਖਾ ਦੀ। ਪੂਰੇ ਪੰਜਾਬ 'ਚ ਚਲੇ ਜਾ, ਜਿੰਨੀਆਂ ਟੋਟਲ ਦੀਆਂ ਟੋਟਲ ਅਕਾਲੀ ਰਾਜ 'ਚ ਬਾਦਲ, ਉਹ ਵੀ ਬਾਦਲ ਰਾਜ 'ਚ ਹੋਣਗੀਆਂ। ਸੁਵਿਧਾ ਸੈਂਟਰ ਬਾਦਲ ਰਾਜ 'ਚ, ਮੰਡੀਆਂ ਪਿੰਡਾਂ ਦੀਆਂ ਬਾਦਲ ਰਾਜ 'ਚ, ਠੀਕ ਆ, ਗਲੀਆਂ ਨਾਲੀਆਂ, ਪੰਚਾਇਤ ਘਰ, ਧਰਮਸ਼ਾਲਾ, ਜੋ ਕੁਛ ਬਾਦਲ ਰਾਜ 'ਚ, ਸਕੂਲ ਜ਼ਿਆਦੇ ਤੋਂ ਜ਼ਿਆਦੇ ਅਪਗ੍ਰੇਡ। ਇਹਨਾਂ ਦੋਵਾਂ ਨੇ ਕੀ ਕੀਤਾ? ਪਹਿਲਾਂ ਵੀ ਆ ਕੇ ਬੁਰਸ਼ ਫੜਿਆ, ਸਮਾਰਟ ਸਕੂਲ ਲਿਖਤੇ। ਹੁਣ ਤੇਰੇ ਸਾਹਮਣੇ ਕੀ ਹੋਈ ਜਾਂਦਾ ਤੇ ਉਹਨਾਂ ਦਾ ਵਿਰੋਧ ਕੀ ਹੋਈ ਜਾਂਦਾ। ਹੁਣ ਤੇ ਲੈਟਰੀਨਾਂ ਦੇ ਉਦਘਾਟਨਾਂ ਤੇ ਆ ਗਏ ਯਾਰ। ਠੀਕ ਆ, ਬਿਜਲੀ ਘਰ ਵੱਡੇ, ਬਿਜਲੀ ਘਰ ਛੱਡ, ਪਾਵਰ ਪਲਾਂਟ ਉਹ ਵੀ ਬਾਦਲ ਰਾਜ 'ਚ, ਹਾਈਵੇ ਉਹ ਵੀ ਬਾਦਲ ਰਾਜ 'ਚ। A to Z ਜੇ ਪੰਜਾਬ ਦੇ 85% ਕੰਮ ਘੱਟੋ ਘੱਟ 22 ਸਾਲਾਂ, ਅੱਜ 75 ਸਾਲ ਹੋ ਗਏ ਹੋਣਗੇ, 75 ਚੋਂ 22 ਸਾਲਾਂ ਦੇ ਰਾਜ 'ਚ। ਤੇ 22 ਸਾਲਾਂ ਦੇ ਰਾਜ ਦਾ ਕਰਜ਼ਾ ਵੀ ਕਢਾ ਲਾ ਤੇ ਕਾਂਗਰਸ ਦਾ ਵੀ ਕਢਾ ਲਾ ਤੇ ਹੁਣ ਵਾਲੇ 3.5 ਸਾਲਾਂ ਦੇ ਰਾਜ ਦਾ ਕਰਜ਼ਾ ਵੀ ਕਢਾ ਲਾ, ਸਭ ਤੋਂ ਘੱਟ ਕਰਜ਼ਾ ਅਕਾਲੀ ਦਲ ਦੇ ਰਾਜ ਦਾ ਹੋਊਗਾ।
ਨਹੀਂ, ਉਦੋਂ ਤਾਂ ਲੋਕ ਸਾਰੇ ਕਹਿੰਦੇ ਸੀ, ਉਹ ਤਾਂ ਸਾਰੇ ਕਹਿੰਦੇ ਸੀ ਵੀ ਇਹ ਮਾੜੇ ਮਾੜੇ, ਹੁਣ ਸਾਰੇ ਚੇਤੇ ਕਰਦੇ ਆ।
ਮੇਰੇ ਬਾਦਲ ਮਾਸੀ ਦੇ ਪੁੱਤ ਨਹੀਂ ਹੈਗੇ ਯਾਰ। ਹਾਂ ਵੀਰੇ, ਹੁਣ ਪਿੰਡਾਂ 'ਚ ਅਸੀਂ ਜਾਂਦੇ ਆ, ਅਸੀਂ ਵੋਟਾਂ ਵੀ, ਮੈਂ ਇਹਨੂੰ ਇੱਥੇ ਕਹਿ ਦਿੰਦਾ ਤੈਨੂੰ ਕੈਮਰੇ ਸਾਹਮਣੇ, ਵੋਟਾਂ ਵੀ ਅਸੀਂ ਅੰਮ੍ਰਿਤਪਾਲ ਨੂੰ ਪਵਾਈਆਂ, ਹੱਥ ਜੋੜ ਜੋੜ ਪਵਾਈਆਂ। ਲੋਕੀ ਕਹਿੰਦੇ ਸੀ ਸਾਨੂੰ ਕਿਸੇ ਨੇ ਕੁਛ ਨਹੀਂ ਦਿੱਤਾ, ਸਾਨੂੰ ਅਕਾਲੀ ਚੰਗੇ ਆ। ਕਹਿੰਦਾ ਕੌਣ ਸੀ?
ਕਹਿੰਦੇ ਆ।
ਗਰੀਬ ਜਨਤਾ। ਜਦੋਂ ਵਿਹੜਿਆਂ 'ਚ ਜਾਂਦੇ ਸੀ ਨਾ, ਜਿਹੜੇ ਬੰਦਿਆਂ ਦੇ ਅਸੀਂ ਅਕਾਲੀਆਂ ਨੂੰ ਵੋਟ ਨਹੀਂ ਪਾਉਣੀ, ਉਹ ਆਂਦੇ ਸੀ ਨਹੀਂ ਅਸੀਂ ਤਾਂ ਪਾਉਣੀ ਆ। ਤੇ ਰੱਬ ਕਿਤੇ ਮਿਹਰ ਕਰਤੀ ਤੇ ਆਪ ਮੁਹਾਰੀਆਂ ਵੋਟਾਂ ਪੈ ਜਾਣੀਆਂ ਠੀਕ ਆ।
ਆਪੇ ਹੀ।
ਇਹ ਤੇ ਇਹ ਆ ਵੀ ਇੱਕ ਨਹੀਂ ਤਿੰਨ ਤੇ ਪਾਰਟੀਆਂ ਹੋ ਗਈਆਂ ਚਾਰ। ਇੱਕ ਵੇਖ ਇਹਨਾਂ 'ਚ ਪਹਿਲਾਂ ਅਕਾਲੀ ਦਲ ਖੜਾ ਕੀਤਾ ਸੀ, ਦੂਜਾ ਫੇਰ ਨਵਾਂ ਤਿਆਰ ਕਰਤਾ, ਕਾਂਗਰਸ ਆ ਗਈ, ਝਾੜੂ ਆ ਗਿਆ, ਭਾਜਪਾ ਆ ਗਈ। ਬੰਦੇ ਦਾ ਵਿਰੋਧ ਕਰਨ ਵਾਲੇ ਪੰਜ ਜਣੇ ਯਾਰ, 13 ਭਾਜਪਾ ਆ ਗਈ, ਇੱਕ ਬੰਦੇ ਦਾ ਪੰਜ ਵਿਰੋਧ ਕਰਨ ਵਾਲੇ ਹੋ ਗਏ।
ਹਾਂਜੀ।
ਹੁਣ ਤੂੰ ਇਕੱਲਾ ਬੈਠਾ ਸੀ, ਪੰਜ ਤੇਰੇ ਵਿਰੋਧੀ ਆ, ਟੋਟਲ 6 ਹੋ ਗਏ ਨਾ। ਤੇਰੇ ਨਾਲ ਤਿੰਨ ਹੋਣ, ਦੋ ਹੀ ਹੋਣ ਤੁਸੀਂ, ਫੇਰ ਵੀ ਇਕੱਲਾ ਸ਼ੇਰ ਗੱਜੇ ਤੇ ਕੋਈ ਐਡੀ ਗੱਲ ਨਹੀਂ ਹੈਗੀ।
ਆਹੋ।
ਦੂਜੀ ਗੱਲ ਇਹ ਆ ਵੀ ਵੱਡੇ ਬਾਦਲ ਸਾਹਿਬ ਦਾ ਜਾਣ ਦਾ ਬਹੁਤ ਵੱਡਾ ਘਾਟਾ।
ਹੁਣ ਇੱਕ ਅਕਾਲੀ ਦਲ ਕਿਉਂ ਯਾਰ, ਸੱਚ ਹੋਰ ਇੱਕ ਉਹ ਨਵਾਂ, ਇੱਕ ਫੇਰ ਇਹਨਾਂ 'ਚ ਹੋ ਗਿਆ। ਤਿੰਨ ਤੇ ਅਕਾਲੀ ਦਲ ਹੋ ਗਏ, ਛੇ ਵਿਰੋਧੀ ਹੋ ਗਏ, ਹਨਾ?
ਅਕਾਲੀਆਂ 'ਚੋਂ ਨਿਕਲ ਆਈਆਂ ਤਿੰਨ ਪਾਰਟੀਆਂ।
ਤਿੰਨ ਹੋ ਗਈਆਂ। ਪਹਿਲੀ ਮਾਨ, ਦੂਜੀ ਵਾਰਸ, ਤੀਜੇ ਆ ਬਾਗੀ। ਉਹਨਾਂ ਕੀ ਨਾਂ ਰੱਖਿਆ ਮੇਰਾ ਖਿਆਲ?
ਪਤਾ ਨਹੀਂ।
ਅਜੇ ਨਾਂ ਹੀ ਨਹੀਂ ਹੈਗਾ ਨਾ। ਤੇ ਛੇ ਬੰਦੇ ਵਿਰੋਧ ਕਰਨ ਵਾਲੇ ਆ। ਪਰ ਮੈਨੂੰ ਲੱਗਦਾ ਨਹੀਂਗਾ, ਮੈਂ ਇਹ ਗੱਲ ਕਰਦਾ ਵੀ ਇਕੱਠੇ ਹੋ ਜਾਣਾ ਚਾਹੀਦਾ ਇਹਨਾਂ ਨੂੰ।
ਸਾਰਿਆਂ ਨੂੰ।
ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਵੇਖੋ, ਗੁੱਸਾ ਕਰਨਾ ਹੀ ਆ ਜਦੋਂ ਗੱਲ ਕਵਾਂਗੇ ਨਾ, ਕਿਸੇ ਨੂੰ ਚੁੱਭਦੀ ਕਵਾਂਗੇ। ਭੁੱਖ ਕੁਰਸੀ ਦੀ ਪੈ ਗਈ, ਕਿਉਂਕਿ ਆਹ ਜਿਹੜਾ ਹੁਣ ਰਾਜ ਚੱਲਦਾ ਨਾ, ਲੋਕਾਂ ਨੇ ਸੋਚਿਆ ਵੀ ਯਾਰ ਸਭ ਤੋਂ ਵੱਡਾ ਕੰਮ ਹੀ ਇਹ ਆ ਵੀ ਹੁਣ ਬਦਲਾਅ ਅਗਲਾ ਹੋਰ ਆ ਜਾਣਾ, ਇਹ ਬਦਲਾਅ ਚਲੇਗਾ, ਖਤਮ ਹੋ ਜਾਣਾ, ਅਗਲਾ ਆ ਜਾਣਾ। ਤਿੰਨ ਧਿਰਾਂ ਹੋਰ ਪਿੱਛੇ ਨਵੀਆਂ ਬੈਠੀਆਂ। ਇੱਕ ਹੋਰ ਵੀ ਆ ਦੋ ਤਿੰਨ ਜਣੇ, ਉਹ ਅਜੇ ਥੋੜ੍ਹੇ ਜਿਹੇ ਥੱਲੇ ਆ ਗਏ, ਪਹਿਲਾਂ ਪਿੱਛੇ ਚੜ੍ਹੇ ਸੀ ਇੱਧਰੋਂ ਮਾਲਵੇ ਵੱਲੋਂ।
ਅੱਛਾ, ਅੱਛਾ।
ਮਤਲਬ ਇਹ ਚੀਜ਼ ਆ ਵੀ ਯਾਰ ਲੋਕਾਂ ਨੂੰ ਨਾ ਇੰਨਾ ਕੁ ਪਾਗਲ ਸਮਝਣ ਲੱਗ ਪਏ ਇਹ ਲੀਡਰ ਜਿਹੜੇ ਬਣਦੇ ਆ ਨਾ। ਤੇ ਲੋਕਾਂ ਨੂੰ ਵੀ ਸੋਚਣਾ ਪਊਗਾ।
ਪਰ ਨਹੀਂ, ਹੁਣ ਲੋਕ ਬਹੁਤ ਸਿਆਣੇ ਹੋਏ ਆ।
ਹੁਣ ਤੈਨੂੰ ਮੈਂ ਦੱਸਤਾ ਵੀ ਤਿੰਨ ਧਿਰਾਂ ਖੜੀਆਂ ਵੀ ਇਹ ਬਦਲਾਅ ਜਾਣਾ ਤੇ ਸਾਡੇ ਵਾਲਾ ਬਦਲਾਅ ਆ ਜਾਣਾ, ਦੂਜਿਆਂ ਦਾ ਸਾਡੇ ਵਾਲਾ ਆ ਜਾਣਾ। ਤੇ ਇੱਕ ਤੈਨੂੰ ਗੱਲ ਦੱਸ ਦੇਵਾਂ, ਗੁੱਸਾ ਕਰੇ ਕੋਈ ਰਾਜੀ ਜਾਵੇ, ਅਕਾਲੀ ਤੇ ਜਾਂ ਕਾਂਗਰਸ ਦਾ ਭਾਵੇਂ ਮਾੜਾ ਵੀ, ਫੇਰ ਵੀ ਰਾਜ ਠੀਕ ਸੀਗਾ। ਇਹ ਤੇ ਆਂਹਦੇ ਨਾ, ਇਹ ਜਿਹੜੀਆਂ ਪੁਰਾਣੀਆਂ ਤੁਰੀਆਂ ਆਉਂਦੀਆਂ, ਇਹ ਵੱਟਾ ਸੱਟਾ ਕਰਦੇ ਆ। ਪਰ ਕੁਛ ਨਾ ਕੁਛ ਰਾਜ 'ਚ ਦਮ ਹੈਗਾ ਸੀਗਾ। ਅੱਜ ਤੇ ਯਾਰ ਦਮ ਹੀ ਹੈ ਨਹੀਂਗਾ। ਅੱਜ ਤੇ ਕੀ ਹੋਈ ਜਾਂਦਾ ਤੇ ਕੱਲ੍ਹ ਨੂੰ ਕੀ ਹੋਣਾ ਉਹ ਵੀ ਪਤਾ ਆ। ਜੇ ਕਿਤੇ ਭੁੱਲ ਭੁਲੇਖੇ ਆ ਗਿਆ ਨਾ, ਕੀ ਹੋਣਾ ਤੁਸੀਂ ਇਹ ਵੇਖ ਲਿਓ ਜੇ। ਇਹ ਗੱਲ ਲਿਖ ਲਈ ਅੱਜ, ਠੀਕ ਆ?
ਹਾਂ, ਮੈਂ ਪੱਕੀ, ਆਪਾਂ ਨਾ ਤੁਹਾਡੇ ਲਈ ਆਈਡੀ ਤੇ ਪਾ ਦੇਣੀ ਹੈ ਸਾਰੀ।
ਤੇ ਮੈਂ ਪਾ ਦੇ, ਆਪਾਂ ਨੂੰ ਕੀ ਆ ਯਾਰ, ਰੱਬ ਰਾਖਾ ਮਹਾਰਾਜ ਸੱਚੇ ਪਾਤਸ਼ਾਹ। ਬਾਕੀ ਸਾਡੀਆਂ ਨਾ ਜਿਹੜੀਆਂ ਵੇਖੋ ਪੰਥਕ ਧਿਰਾਂ ਨੂੰ ਥੋੜ੍ਹਾ ਜਿਹਾ ਚਾਹੀਦਾ ਸੋਚਣਾ ਤੇ ਕਾਇਮ ਹੋਣਾ। ਠੀਕ ਆ, ਸੰਪਰਦਾਵਾਂ, ਦਲ ਪੰਥ, ਇਹ ਨਹੀਂਗਾ ਵੀ ਹੁਣ ਮੈਂ ਨਹੀਂ ਕਹਿੰਦਾ ਵੀ ਗੜਗੱਜ ਨੂੰ ਜਿੱਦਣ ਲਾਇਆ, ਆਪਾਂ ਤਾਂ ਜਾਣਦੇ ਨਹੀਂ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਲਾਇਆ। ਪਰ ਜਦੋਂ ਸੋਸ਼ਲ ਮੀਡੀਆ ਤੇ ਕੰਮ ਵੇਖੀ ਤੇ ਵਧੀਆ ਯਾਰ। ਜਿਹੜਾ ਇਹ ਤੋਂ ਪਹਿਲਾਂ ਜਥੇਦਾਰ ਸੀਗਾ, ਉਹਦੇ ਤੋਂ ਪਹਿਲਾਂ ਤੁਸੀਂ ਵੇਖੋ ਉਹਨੇ ਕਿੱਥੇ ਕੋਈ ਪ੍ਰਚਾਰ ਦੀ ਜਾਂ ਕੋਈ ਸਿੱਖੀ ਦੀ ਕੋਈ ਗੱਲ ਕੀਤੀ ਯਾਰ? ਸਾਰੀ ਜਗ੍ਹਾ ਲਿਫਾਫੇ ਹੀ। ਮੇਰਾ ਇੱਕ ਮਿੱਤਰ ਲੁਧਿਆਣੇ ਲੱਗਿਆ, ਸਾਡੇ ਪਿੰਡ ਦਾ ਹੀ। ਉਹ ਆਂਹਦਾ, ਸਰਦਾਰ ਜੀ, ਵੱਡੇ ਵੱਡੇ ਸ਼ਾਹੂਕਾਰ ਤੇ ਸੇਠ ਤੇ ਸੁਨਿਆਰੇ ਆ ਜਿੱਥੇ ਸਾਡੇ ਜਥੇਦਾਰਾਂ ਜਾਂਦੇ ਹੀ ਜਿੱਥੇ ਸੀ, ਕਿਤੇ ਨਹੀਂ ਜਾ ਕੇ ਸਿੱਖੀ ਦੇ ਪ੍ਰਚਾਰ ਦੀ ਗੱਲ ਕੀਤੀ, ਕਿਤੇ ਨਹੀਂ। ਜੇ ਬਾਹਰ ਗਏ ਤਾਂ ਵੀ, ਜੇ ਕਹੀਏ ਤੇ ਮਿਰਚਾਂ ਲੱਗਦੀਆਂ। ਹੁਣ ਇਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਹ ਗੱਲ ਕਹੀ ਵੀ ਆ ਵੀ ਮੈਂ ਜਦੋਂ ਸ਼ਹੀਦਾਂ ਦੇ ਪਰਿਵਾਰਾਂ ਦੇ ਘਰ ਗਿਆ ਨਾ ਤੇ ਮੈਨੂੰ ਲਿਫਾਫੇ ਦਿੱਤੇ ਤੇ ਮੈਂ ਕਿਹਾ ਇਹ ਕੀ ਗੱਲ ਆ? ਕਹਿੰਦੇ ਜੀ ਇਹ ਦਿੰਦੇ ਆ, ਸਿੰਘ ਸਾਹਿਬ ਨੂੰ ਦਿੰਦੇ।
ਐਦੋਂ ਦੋ ਹੀ ਜਥੇਦਾਰੀਆਂ ਕੋਈ ਥੋੜ੍ਹੇ ਟਾਈਮ ਦੀਆਂ ਪਹਿਲੀਆਂ ਨੇ, ਉਹਨਾਂ 'ਚ ਹੀ ਜ਼ਿਆਦਾ ਚੱਲਿਆ ਲਿਫਾਫਾ ਕਲਚਰ, ਉਦੋਂ ਪਹਿਲਾਂ ਕੋਈ ਏਡਾ ਨਹੀਂ ਸੀ। ਠੀਕ ਆ, ਜਥੇਦਾਰ ਸਾਹਿਬ ਆਏ ਆ, ਸਰੋਪਾ, ਲੋਈ ਜਾਂ ਕੋਈ ਆਪਣਾ ਹੋਰ ਵਧੀਆ ਨਾਲ ਕੋਈ ਮੱਥਾ ਟਿਕਾਈ ਹੁੰਦੀ ਸੀ, ਲਿਫਾਫੇ ਨਹੀਂ ਸੀ ਹੁੰਦੇ, ਕਿਉਂਕਿ ਉਹ ਸਤਿਕਾਰ ਹੁੰਦਾ ਸੀ ਜਥੇਦਾਰ ਸਾਹਿਬ ਦਾ।
ਸਹੀ ਗੱਲ ਆ।
ਪਰ ਉਹ ਨਹੀਂ ਵੀ ਵੱਡੇ ਵੱਡੇ ਲਿਫਾਫੇ, ਦੋ ਚਾਰ ਸੱਜਣਾਂ ਨੇ ਦੱਸਿਆ ਤੇ ਉਹ ਇਹਨਾਂ ਜਿਹੜੀ ਸਾਡੀ, ਨਹੀਂ, ਉਹ ਨਹੀਂ ਗੱਲ, ਗੱਲ ਇਹ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਕੱਠਿਆਂ ਕਰਨਾ ਚਾਹੀਦਾ।
ਚਲੋ
ਮੈਂ ਇਹ ਵੀ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰੂੰ, ਜਿਸ ਦਿਨ ਦੂਜੀ ਧਿਰ ਪੇਸ਼ ਹੋਈ ਆ ਤੇ ਦੂਜੀ ਧਿਰ ਨੂੰ ਸੱਦਿਆ, ਉਸ ਦਿਨ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫਰਜ਼ ਸੀਗਾ। ਹਸਤੀ ਬੜੀ ਤਕੜੀ ਸੀ। ਜਿਹੜਾ ਅਕਾਲ ਤਖਤ ਸਾਹਿਬ ਜਿਹੜੀ ਬਹੁਤ ਦੁਨੀਆ ਦੀ ਸਰਵਉੱਚ ਹਸਤੀ ਆ, ਆਪਣਾ ਸਥਾਨ ਆ, ਤੇ ਜਿਹੜਾ ਉਹਦੀ ਜਥੇਦਾਰ ਹੁੰਦਾ, ਬੜੀ ਤਕੜੀ ਹਸਤੀ ਹੁੰਦੀ ਆ।
ਸਰਵਉੱਚ, ਹਾਂ, ਸਾਡੇ ਵਾਸਤੇ ਤਾਂ ਬਹੁਤ, ਬਹੁਤ।
ਪਰ ਉੱਥੇ ਮੈਂ ਸਮਝਦਾ ਵੀ ਮੇਰਾ ਕਿੰਤੂ ਪਰੰਤੂ ਬਣਦਾ ਤਾਂ ਨਹੀਂ, ਪਰ ਮਾਫੀ ਵੀ ਚਾਹੁੰਨਾ ਔਰ ਗੱਲ ਵੀ ਕਰੂੰਗਾ ਕਿ ਉਸ ਦਿਨ ਚਾਹੀਦਾ ਸੀ ਇਕੱਠਿਆਂ ਕਰਨਾ, ਨਾ ਕਿ ਪਾੜਨਾ।
ਬਣਦਾ ਨਹੀਂ, ਹਾਂ।
ਕੋਈ ਬੁੱਧੀਜੀਵੀ ਇਸ ਗੱਲ ਦਾ ਦੱਸ ਸਕਦਾ ਵੀ ਆਹ ਕੀ ਹੋਇਆ ਉੱਥੇ? ਜੇ ਬਾਦਲ ਸਾਹਿਬ ਗਲਤ ਸੀ, ਸੱਦਦੇ ਬਹਾਉਂਦੇ, ਉਹਨਾਂ ਨੂੰ ਸੱਦਦੇ ਬਿਠਾਉਂਦੇ, ਬਿਠਾ ਕੇ ਕਹਿੰਦੇ, ਭਾਈ ਤੁਸੀਂ ਇੱਥੇ ਗਲਤ ਆ, ਤੁਸੀਂ ਇੱਥੇ ਗਲਤ ਆ, ਹੁਣ ਤੁਸੀਂ ਆਹ ਸੇਵਾ ਲਾਓ ਤੇ ਇਕੱਠੇ ਚੱਲਣਾ। ਜੇ ਬਣਾਈ ਉਹ ਆਪ ਮੁਹਾਰੇ ਚੱਲ ਪਏ। ਜਿਹੜਾ ਹੁਣ ਪ੍ਰਧਾਨ ਬਣਾਇਆ ਉਹ ਤੇ ਘਰੇ ਸੀਗਾ, ਉਹਨੂੰ ਕੋਈ ਗੱਲਾਂ ਕਹੀਆਂ ਤਾਂ ਸ਼ਿਕਵਾ ਕੀਤਾ, ਘਰੇ ਬੈਠਾ ਤੇ ਦੂਜੇ ਪੰਜ ਹੀ ਤੁਰ ਪਏ। ਤੇ ਉਹ ਦੋ ਮੈਂਬਰ ਤੇ ਹੁਣ ਵੀ ਹੈਗੇ ਆ, ਉਹਨਾਂ ਨੂੰ ਕਿਸੇ ਨੇ ਪੁੱਛਿਆ? ਗੱਲਾਂ ਤਾਂ ਬਹੁਤ ਆ, ਗੱਲਾਂ ਪਤਾ ਕੀ, ਹੁਣ ਜੇ ਇੱਕ ਬੰਦਾ ਤਾਂ ਬੋਲ ਹੀ ਨਹੀਂ ਰਿਹਾ, ਇੱਕ ਮੈਂ ਹੁਣ ਤੂੰ ਬੋਲਦਾ ਨਹੀਂ ਯਾਰ, ਹਨਾ, ਮੈਂ ਬੋਲੀ ਜਾਂਦਾ, ਉਹ ਅੱਧਿਆਂ ਨੂੰ ਲੱਗਣਾ ਯਾਰ ਇਹ ਬੋਲੀ ਜਾਂਦਾ, ਇਹ ਸੱਚਾ, ਇਹ ਤਾਂ ਚੁੱਪ ਕੀਤਾ, ਤੇ ਤੂੰ ਚੁੱਪ ਪਤਾ ਨਹੀਂ ਕਿਹੜੀ ਸ਼ਰਮ 'ਚ ਆ, ਵੀ ਹੋ ਕੀ ਰਿਹਾ ਪੰਜਾਬ ਨਾਲ, ਪਾਰਟੀ ਨਾਲ, ਪੰਥ ਨਾਲ ਕੀ ਹੋ ਰਿਹਾ।
ਨਹੀਂ ਤੇ ਫਿਰ ਉਹ ਬੋਲੂਗਾ ਕਿਸੇ ਸਮੇਂ ਨੂੰ ਕਿ ਨਹੀਂ?
ਆਪਾਂ ਨੇ ਜਦੋਂ, ਮੇਰੀ ਗੱਲ ਸੁਣ, ਆਪਾਂ ਜਾਂਦੇ ਹੀ ਨਹੀਂ ਸਹੀ ਮਾਇਨਿਆਂ 'ਚ।
ਜਮਾਂ ਹੀ ਨਹੀਂ।
ਹਾਂ, ਪਰ ਮੇਰੀ ਸੋਚ ਇਹ ਕਹਿੰਦੀ ਆ ਵੀ ਜੇ ਅੱਜ ਵੱਡੇ ਬਾਦਲ ਸਾਹਿਬ ਹੁੰਦੇ, ਹਲਕਾ ਵਾਈਜ਼ ਤੇ ਪਿੰਡ ਵਾਈਜ਼ ਨਿਕਲ ਤੁਰਨਾ ਸੀ, ਉਹਨਾਂ ਨੇ ਆਪਦੀ ਗੱਲ ਤੇ ਰੱਖਣੀ ਸੀ ਨਾ ਲੋਕਾਂ ਅੱਗੇ। ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ ਨੂੰ ਚੱਲ ਪੈਣਾ ਚਾਹੀਦਾ। ਦੋ ਤਿੰਨ ਗੱਲਾਂ ਮੈਂ ਕਹਿਣਾ, ਘਰੇ ਰੋਟੀ ਖਾਣ ਦੀ ਸਹੁੰ ਪਾ ਦੇ ਵੀ ਮੈਂ ਘਰ ਦੀ ਰੋਟੀ ਨਹੀਂ ਖਾਣੀ। ਠੀਕ ਆ, ਸੌਂ ਜਾਵੇ ਘਰੇ ਜਾ ਕੇ। ਵੱਡੇ ਬਾਦਲ ਸਾਹਿਬ ਸੀ ਜਦੋਂ, ਪਾਕਿਸਤਾਨ ਵੇਲੇ ਦੀਆਂ ਟਰਾਂਸਪੋਰਟਾਂ ਚੱਲਦੀਆਂ, ਹਜ਼ਾਰਾਂ ਕਿੱਲੇ ਜ਼ਮੀਨ ਸੀ, ਉਦੋਂ ਕਿਹੜਾ ਰੋਟੀ ਨਹੀਂ ਪੱਕਦੀ। ਵੱਡੇ ਬਾਦਲ ਸਾਹਿਬ ਪਤਾ ਕੀ ਕਰਦੇ ਹੁੰਦੇ ਸੀ? ਅੰਮ੍ਰਿਤਸਰ ਜਾਣਾ ਨਾ, ਰਾਤ ਨੂੰ ਫੋਨ ਕਰ ਦੇਣਾ, "ਜੀਰਾ ਸਾਹਿਬ, ਸਵੇਰੇ ਬ੍ਰੇਕਫਾਸਟ ਇੱਥੇ ਕਰਨਾ।" ਜੀਰਾ ਸਾਹਿਬ ਦੇ ਘਰੇ ਬ੍ਰੇਕਫਾਸਟ ਹੁੰਦਾ ਸੀ, ਸਾਡੇ ਵਰਗੇ ਸੱਦ ਲੈਂਦੇ ਸੀ 100 ਜਣੇ ਨੂੰ। ਜਦੋਂ ਬਾਦਲ ਸਾਹਿਬ ਹੱਥ ਮਿਲਾਉਂਦੇ ਸੀ ਨਾ ਐਂ ਕਰਕੇ, ਤੇ ਚਾਰ ਚਾਰ ਦਿਨ ਨੀਂਦ ਹੀ ਨਹੀਂ ਆਉਂਦੀ, ਭੱਜੇ ਹੀ ਫਿਰਦੇ ਸੀ। 100 ਹੋ ਗਿਆ, ਉੱਧਰੋਂ ਜੀਰਾ ਸਾਹਿਬ ਹੋ ਗਏ।
ਉਹ ਬੰਦੇ ਟੁੱਟਦੇ ਹੀ ਨਹੀਂ ਸੀਗੇ। ਜੀਰਾ ਸਾਹਿਬ ਨੂੰ ਇੱਕ ਦੋ ਵਾਰੀ ਪਾਰਟੀ ਚੋਂ ਟਿਕਟ ਨਾ ਮਿਲਣ ਤੇ ਵੀ ਉਹ ਟੁੱਟਿਆ ਇਸੇ ਕਰਕੇ ਨਹੀਂ, ਬਾਦਲ ਮੇਰੇ ਘਰ ਰੋਟੀ ਖਾਂਦਾ। ਦੁਪਹਿਰੇ ਜਾ ਕੇ ਅੰਮ੍ਰਿਤਸਰ ਖਾਣਾ ਖਾਣਾ, ਜਿਹਦੇ ਘਰੇ ਖਾਧਾ ਉੱਥੇ ਵੀ ਇਹੀ ਗੱਲ। ਜੇ ਅੰਮ੍ਰਿਤਸਰੋਂ ਚੱਲੇ ਤੇ ਰਹਿਣਾ ਚੰਡੀਗੜ੍ਹ ਜਾ ਕੇ ਆ ਤੇ ਲੁਧਿਆਣੇ ਕਹਿ ਦੇਣਾ, "ਸਰਦਾਰ ਜੀ, ਤੁਹਾਡੇ ਘਰੇ ਰਾਤ ਨੂੰ ਡਿਨਰ ਕਰਕੇ ਜਾਣਾ।" ਤੇ ਉਹ ਲੁਧਿਆਣੇ ਵਾਲਾ ਵੀ ਨਹੀਂ ਸੀ ਟਿਕਦਾ।
ਵੀ ਪ੍ਰੇਮ ਪਿਆਰ ਬਹਾਨੇ ਨਾਲ ਬਣਾ ਕੇ ਰੱਖਦੇ।
ਇਹ ਤੇ ਨਹੀਂ ਵੀ ਰੋਟੀ ਨਹੀਂ ਘਰੇ ਜਾਂ ਬਣਾਉਣ ਵਾਲੇ ਨਹੀਂ, ਬਹਾਦਰ ਤੇ ਉਦੋਂ ਵੀ ਉਹੀ ਸੀ ਤੇ ਹੁਣ ਵੀ ਉਹੀ ਆ। ਪਰ ਇਹ ਆ ਵੀ ਜਿਹੜੇ ਜਿਹੜੇ ਬੰਦੇ ਕੋਲੇ ਚਾਹ ਜਾਂ ਰੋਟੀ ਖਾ ਲਈ ਨਾ, ਉਹ ਦੀਵਾਨਾ ਹੋ ਜਾਂਦਾ ਤੇ ਟੁੱਟਦਾ ਨਹੀਂ। ਮੈਂ ਤਾਂ ਬਾਦਲ ਸਾਹਿਬ ਨੂੰ, ਇਹਨਾਂ ਨੂੰ, ਸੁਖਬੀਰ ਜੀ ਨੂੰ ਵੀ ਕਹੂੰਗਾ ਵੀ ਘਰੇ ਰੋਟੀ ਖਾਣ ਦੀ ਸਹੁੰ ਪਾ ਦਿਓ, ਹਲਕਿਆਂ 'ਚ ਚੱਲ ਪਓ, ਕੋਈ ਗੱਲ ਨਹੀਂ, ਜੇ ਵਿਰੋਧ ਆਪਦੇ ਹੀ ਕਰਦੇ ਹੁੰਦੇ ਆ। ਹਾਂ, ਘਰਾਂ 'ਚ ਨਹੀਂ ਹੋ ਜਾਂਦਾ, ਜਦੋਂ ਤੁਸੀਂ ਚੱਲਦੇ ਆ, ਸ਼ਰੀਕੇ 'ਚ ਹੋ ਜਾਂਦਾ ਵਾ।
ਸਭ ਕਿਤੇ।
ਤੇ ਤੁਸੀਂ ਚੱਲ ਪਓ ਵਾਹਿਗੁਰੂ ਕਹਿ ਕੇ, ਜੇ ਸੱਚੇ ਆ ਨਾ, ਫਿਰ ਤੁਰੋ, ਨਿਕਲੋ।
ਨਿਕਲੋ।
ਤੇ ਜਿੱਥੇ ਹਲਕੇ ਨਹੀਂ ਸੈੱਟ, ਸੈੱਟ ਕਰ ਲਓ। ਉੱਥੇ ਪਬਲਿਕ ਦੀ ਰਾਏ ਲੈ ਲਓ, ਆਪਦੇ ਪੁਰਾਣੇ ਵਰਕਰਾਂ ਦੀ ਰਾਏ ਲੈ ਲਓ। ਤੇ ਵਾਹਿਗੁਰੂ ਕਹਿ ਕੇ ਚੱਲ ਪਵੇ, ਦਿਨ ਭਰ ਰਾਤ ਇੱਕ ਕਰ ਦੇਵੇ, ਮੈਂ ਤੈਨੂੰ 27 ਚ ਰਿਜ਼ਲਟ ਰਣਜੋਧ ਵਿਖਾ ਦੂੰਗਾ। ਤੇ ਜੇ ਐਵੇਂ ਰਹੇ, ਚੁੱਪ ਹੀ ਰਹੇ, ਭਾਵੇਂ ਬਿਲਕੁਲ ਸੱਚੇ ਵੀ ਹੋਏ ਤੇ ਅੱਧੇ ਝੂਠਾ ਕਹਿਣ ਲੱਗ ਪਏ।
ਕਹਿਣ ਲੱਗ ਪੈਣਾ।
ਠੀਕ ਹੈ ਨਾ?
ਜਦੋਂ ਬੰਦਾ ਚੁੱਪ ਹੀ ਰਹਿਣ।
ਹਲਕਿਆਂ ਦੇ 20-20, ਇਹ ਨਹੀਂ ਵੀ ਇੱਕ ਨੂੰ ਇੰਚਾਰਜ ਲਾਤਾ। 15 ਤੋਂ 20 ਬੰਦੇ ਮੇਨ ਜਿਹੜੇ ਹੈਗੇ ਨਾ ਅਕਾਲੀ ਦਲ ਦੇ, ਉਹਨਾਂ ਦੇ ਨੰਬਰ ਡਾਇਰੈਕਟ ਉਹਨਾਂ ਕੋਲੇ ਹੋਣ। ਜਦੋਂ ਵਿਹਲੇ ਬੈਠੇ ਆ, ਉਦੋਂ ਹੀ ਉਹਨਾਂ ਦੇ ਪੀਏ ਜਾਂ ਜਿੰਨੇ ਵੀ ਨੇੜਲੇ ਬੰਦੇ ਫੋਨ ਲਾ ਲਾ ਗੱਲ ਕਰੀ ਜਾਣ। ਜਾਂ ਆਉਂਦੇ ਜਾਂਦੇ ਉਹਨਾਂ ਨੂੰ ਕਹਿ ਦੇਣ ਵੀ ਅੱਜ ਤੇਰੇ ਘਰੇ ਬਲਵਿੰਦਰ ਸਿਆਂ ਚਾਹ ਪੀਣੀ ਆ।
ਸਹੀ ਗੱਲ ਆ।
ਸਿਮਰ, ਅੱਜ ਤੇਰੇ ਘਰੇ ਮੈਂ ਲੰਘਦੇ ਚਾਹ ਪੀਣੀ ਆ, ਬੰਦਾ 100 ਸੱਦ, 50 ਸੱਦ ਲਾ ਆਪਦੇ ਨੇੜਲੇ ਤੇੜਲੇ। ਇੱਕ ਤੇ ਉਹ ਬੰਦੇ ਨਹੀਂ ਟੁੱਟਦੇ, ਇੱਕ ਜਿਹਦੇ ਘਰੇ ਚਾਹ ਪੀਣਗੇ।
ਪ੍ਰੇਮ ਪਿਆਰ ਹੈ, ਬੰਦੇ ਨੂੰ ਯਾਦ ਰਹਿੰਦਾ।
ਬਾਦਲ ਸਾਹਿਬ ਵੱਡੇ ਐਵੇਂ ਹੀ ਕਰਦੇ ਰਹੇ ਆ।
ਹੁਣ ਆਪਾਂ ਲਈਏ ਆਗਿਆ।
ਬੰਦੇ ਟੁੱਟਦੇ ਨਹੀਂ ਸੀਗੇ। ਨਹੀਂ, ਹੁਣ ਪੁੱਛਣਾ ਨਹੀਂ ਸੀ ਨਾ, ਜੇ ਪੁੱਛਣਾ ਸੀ ਤੇ ਫਿਰ ਗੱਲ ਪੂਰੀ ਕਰ ਲੈਂਦੇ। ਆਗਿਆ ਨਹੀਂ ਨਾ, ਫਿਰ ਗੱਲ ਬਣਦੀ ਨਹੀਂ। ਸਵਾਦ ਨਹੀਂ ਆਉਂਦਾ ਫਿਰ।
ਕੋਈ ਨਹੀਂ, ਆਪਾਂ ਫਿਰ ਕਿਤੇ ਬਹਿ
ਤੇ ਇਹ ਗੱਲਾਂ ਜ਼ਰੂਰੀ ਆ। ਵੇਖੋ, ਅਕਾਲੀ ਦਲ ਬਿਨਾਂ ਜਿਹੜਾ ਮਰਜ਼ੀ ਬੰਦਾ ਪੁੱਛ ਲਓ। ਮੈਂ ਨਾ ਹੁਣ ਤੈਨੂੰ ਨਾਂ ਕੀ ਲੈਣਾ ਯਾਰ। ਮੈਂ ਮਲੂਕਾ ਸਾਹਿਬ ਮਿਲ ਪਏ ਆਉਂਦਿਆਂ, ਅਸੀਂ ਇੱਕ ਢਾਬੇ ਤੇ ਬੈਠੇ, ਉੱਥੋਂ ਹੀ ਚਾਹ ਪੀਣ ਲੱਗੇ ਤੇ ਮਲੂਕਾ ਸਾਹਿਬ ਵੀ ਆ ਗਏ। ਤੇ ਸਤਿ ਸ੍ਰੀ ਅਕਾਲ ਬੁਲਾਈ, ਜਾਂ ਮਾੜਾ ਮੋਟਾ ਹੈਗਾ ਹੀ ਸੀਗਾ ਜੀਰਾ ਸਾਹਿਬ ਦੇ, ਅੰਕਲ ਸਤਿ ਸ੍ਰੀ ਅਕਾਲ। ਉਹ ਮੈਂ ਕਿਹਾ ਜੀ ਇਕੱਠੇ ਹੋ ਜਾਈਏ। ਆਂਹਦਾ ਭਰਾਵਾ 10 ਸਾਲ ਹੋ ਗਏ ਅੱਗੇ ਜੁੱਤੀਆਂ ਖਾਂਦਿਆਂ ਨੂੰ, ਨਾ ਇਕੱਠੇ ਹੋਏ ਤੇ ਫੇਰ ਖਾਵਾਂਗੇ। ਹੁਣ ਤੂੰ ਇਹ ਦੱਸ ਵੀ ਉਹ ਵੀ ਮੇਰੇ ਵਾਂਗੂ ਪਾਰਟੀ ਤੇ ਹੈ ਨਹੀਂ, ਤੇ ਗੱਲ ਮੈਨੂੰ ਲੱਗਦਾ ਵੀ ਵਿੱਚ ਥੋੜ੍ਹੀ ਜਿਹੀ ਖਿੱਚ ਖੁੱਚ ਕਰਨ ਦੀ ਲੋੜ ਹੀ ਆ। ਅੱਧੇ ਬੰਦੇ ਤਾਂ ਊਂ ਉੱਧਰੋਂ ਵੀ ਆ ਜਾਣੇ, ਉੱਧਰੋਂ ਵੀ ਆ ਜਾਣੇ ਆ। ਤੇ ਦੂਜਾ ਇਹ ਆ ਵੀ ਜਿਹਨੂੰ ਪੁੱਛੋ ਕਾਂਗਰਸੀ, ਇੱਕ ਸਰਪੰਚ ਪਰਸੋਂ ਟਰੈਕਟਰ ਲੈ ਗਿਆ ਸੀ।
ਉਹ ਆਂਹਦਾ ਯਾਰ ਮੈਂ ਕਾਂਗਰਸੀ ਹਾਂ, ਪਰ ਅਕਾਲੀ ਦਲ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ ਗਾ।
ਉਹ ਆਪ ਕਾਂਗਰਸੀ ਹੋ ਕੇ
ਆਪ ਕਾਂਗਰਸੀ ਹੋ ਕੇ। ਤੂੰ ਆ ਜੀਂ, ਮੈਂ ਤੈਨੂੰ ਉਹਦੇ ਟਰੈਕਟਰ ਦੀ ਵੀਡੀਓ ਵੀ ਕਰਾਊਂਗਾ ਤੇ ਨਾਲੇ ਤੇਰੇ ਮੂੰਹ ਤੇ ਗੱਲ ਕਹਿ ਦੂੰ। ਯਾਰ ਹਰੇਕ ਬੰਦਾ ਇਹ ਕਹਿੰਦਾ ਅਕਾਲੀ ਦਲ ਪੰਜਾਬ ਲਈ ਜ਼ਰੂਰੀ ਆ, ਪਰ ਜਿਹੜੇ ਮਗਰ ਬੰਦੇ ਲਾਏ ਹੋਏ ਆ ਨਾ, ਉਹ ਲੋਕੀ ਉਹਨਾਂ ਨੂੰ ਸਮਝਦੇ ਵੀ ਇਹ ਪੰਥਕ ਆ ਤੇ ਜੋ ਇਹ ਕਹਿੰਦੇ ਸੱਚ ਕਹਿੰਦੇ ਆ। ਹੁਣ ਤੇ ਸਾਡੀਆਂ ਵੱਡੀਆਂ ਧਿਰਾਂ ਬੋਲਣ ਲੱਗ ਪਈਆਂ ਉਲਟਾ। ਨਹੀਂ ਤੇ ਉਹ ਕਹਿੰਦੇ ਨਹੀਂ ਬਾਈ, ਜਿੰਨੇ ਵੀ ਸੀ ਨਾ, ਉਹ ਕਹਿੰਦੇ ਸੀ ਨਹੀਂ, ਪੰਥ ਦਾ ਅਕਾਲੀ ਦਲ ਪੰਥ ਦਾ ਹੀ ਆ। ਇਹ ਚੀਜ਼ਾਂ ਨੇ।
ਚਲੋ।
ਹੋਰ ਬਾਕੀ ਕੋਈ ਨਹੀਂ, ਕਿਸੇ ਵੀਰ ਨੂੰ ਵੱਧ ਘੱਟ ਲੱਗੀ ਹੋਵੇ ਕਿਸੇ ਨੂੰ, ਧਾਰਮਿਕ ਬੰਦੇ ਨੂੰ, ਤੇ ਮਾਫੀ ਚਾਹੁੰਦੇ ਆ।
ਵੱਧ ਘੱਟ ਇਹ ਤਾਂ ਸਾਡੇ ਨਾ ਉਹ ਗੱਲਾਂ ਬਾਤਾਂ ਸਰਪੰਚ ਸਾਹਿਬ ਦੇ ਦਿਲ ਜੇ ਦੀਆਂ ਹੁੰਦੀਆਂ ਹੁੰਦੀਆਂ ਤੇ ਬਹਿ ਕੇ ਅਸੀਂ 2 ਮਿੰਟ ਕਰ ਲਈਦੀਆਂ।
ਕਰ ਲਈਦੀਆਂ ਬਸ।
ਚੰਗੀਆਂ ਲੱਗੀਆਂ ਤਾਂ ਠੀਕ ਹੈ, ਗਲਤ ਲੱਗੀ ਤਾਂ ਮਾਫੀ ਆ।
ਨਹੀਂ, ਬਾਕੀ ਰਣਜੋਤ, ਜੋ ਦਿਲ ਚੋਂ ਦਿਲ ਦੀ ਗੱਲ ਬਾਹਰ ਜਿਹੜੀ ਕਰਾਂਗੇ, ਸੱਚ ਤੇ ਸੱਚ ਹੀ ਰਹਿਣਾ। ਉਹ ਕੱਲ੍ਹ ਨੂੰ ਨਿਕਲ ਆਉਣਾ, ਜੇ ਗੁੱਛੀ ਸੱਪ ਬਣ ਕੇ ਰਵਾਂਗੇ ਨਾ, ਤੇ ਤਾਂ ਵੀ ਨਿਕਲਣਾ ਹੀ ਨਿਕਲਣਾ, ਉਹ ਸਮਾਂ ਆਉਣ ਤੇ ਨਿਕਲ ਆਉਂਦਾ। ਵੋਟ ਵੀ ਪਾ ਦਿਆਂਗੇ, ਕੋਈ ਤੋਰ ਵੀ ਲਊਗਾ। ਬੰਦੇ ਅੱਜ ਵੀ ਹੈਗੇ ਜਿਹੜੇ ਝਾੜੂ ਕਾਂਗਰਸ ਤੁਰੇ ਫਿਰਦੇ, ਰੂਹ ਅਕਾਲੀ ਦਲ 'ਚ ਹੀ ਉਹਨਾਂ ਦੀ। ਇਹ ਵੀ ਗੱਲ ਨਾਲ ਆ।
ਰੂਹਾਂ ਮੋੜ ਆਉਣੀਆਂ ਟਾਈਮ ਤੇ।
ਟਾਈਮ ਤੇ, ਹਾਂ, ਥੋੜ੍ਹਾ ਜਿਹਾ ਹੱਲਾ ਕਰਨ ਦੀ ਲੋੜ ਆ।
ਹਾਂ।
ਜਿਹੜੀਆਂ ਗੱਲਾਂ ਹੋਰ ਦੋ ਚਾਰ ਆ, ਹੁਣ ਚੱਲ ਆਪਾਂ ਇੱਕ ਦੋ ਕਹਿ ਤੀਆਂ, ਕਈ ਵਾਰੀ ਉਹ ਕਹਿਣਗੇ ਅਗਲੇ, ਯਾਰ ਅਸੀਂ ਇਹਨਾਂ ਨੂੰ ਪੁੱਛਦੇ ਨਹੀਂ, ਇਹ ਸਲਾਹਾਂ ਦਿੰਦੇ ਫਿਰਦੇ, ਚੌਧਰੀ ਬਣੇ ਫਿਰਦੇ।
ਉਹ ਹੁਣ ਤੁਹਾਡਾ ਪ੍ਰੇਮ ਪਿਆਰ ਤੇ
ਉਹ ਫਿਰ ਗੱਲਾਂ ਹੋਰ ਹੋ ਜਾਂਦੀਆਂ।
ਚਲੋ, ਠੀਕ ਹੈ। ਆਗਿਆ।
ਚੰਗਾ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।